ਜ਼ਿੰਦਗੀ ਵਿੱਚ ਅੱਗੇ ਵਧਣ ਲਈ ਸਾਨੂੰ ਕਿਸੇ ਦੇ ਮੁਹਤਾਜ ਹੋਣ ਦੀ ਜ਼ਰੂਰਤ ਨਹੀਂ ਹੈ। ਸਿਰਫ ਸਾਨੂੰ ਮਿਹਨਤੀ ਬਣਨ ਦੀ ਜ਼ਰੂਰਤ ਹੈ ਅਤੇ ਆਪਣੇ ਆਪ ਉੱਪਰ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ। ਜੇਕਰ ਅਸੀਂ ਇਹ ਸੋਚ ਲਈਏ ਕਿ ਇਹ ਮੁਸੀਬਤਾਂ ਜਾਂ ਇਹ ਮੁਸ਼ਕਲਾਂ ਜਾਂ ਇਹ ਔਖੇ ਪੈਂਡੇ, ਔਖੇ ਰਸਤੇ ਮੇਰੇ ਲਈ ਹੀ ਕਿਉਂ ਆਏ ਹਨ ਜਾਂ ਮੇਰੇ ਲਈ ਹੀ ਕਿਉਂ ਇਹ ਬਣੇ ਹਨ, ਤਾਂ ਇਸ ਦਾ ਮਤਲਬ ਕਿ ਪਰਮਾਤਮਾ ਨੂੰ ਵਿਸ਼ਵਾਸ ਹੈ ਤੁਹਾਡੇ ਉੱਤੇ ਕਿ ਇਹਨਾਂ ਮੁਸ਼ਕਲਾਂ ਨੂੰ ਸਿਰਫ ਤੁਸੀਂ ਹੀ ਸਰ ਕਰ ਸਕਦੇ ਹੋ। ਸੋ ਜ਼ਿੰਦਗੀ ਦੇ ਵਿੱਚ ਇੱਕ ਸਕਾਰਾਤਮਕ ਸੋਚ ਲੈ ਕੇ ਚੱਲੋ, ਆਪਣੇ ਆਪ ਉੱਤੇ ਵਿਸ਼ਵਾਸ ਕਰਕੇ ਚੱਲੋ। ਤੁਸੀਂ ਸਭ ਤੋਂ ਵੱਧ ਆਪਣੇ ਆਪ ਨੂੰ ਪਿਆਰ ਕਰਦੇ ਹੋ, ਬੇਸ਼ੱਕ ਅਸੀਂ ਇਸ ਗੱਲ ਨੂੰ ਮੰਨੀਏ ਜਾਂ ਨਾ ਮੰਨੀਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿਰਫ ਆਪਣੇ ਨਿੱਜ ਲਈ ਕਰਦੇ ਹਾਂ। ਮੰਨਿਆ ਅਸੀਂ ਦੁਨਿਆਵੀ ਕੰਮਾਂ ਵਿੱਚ ਜਾਂ ਦੁਨੀਆ ਵਿੱਚ ਰਹਿੰਦੇ ਹੋਏ ਅਸੀਂ ਲੋਕਾਂ ਦੇ ਭਲਾਈ ਦੇ ਕੰਮ ਜਾਂ ਹੋਰ ਵੀ ਕਰਦੇ ਹਾਂ, ਪਰ ਬਹੁਤ ਕੁਝ ਜੋ ਅਸੀਂ ਆਪਣੇ ਲਈ ਕਰਦੇ ਹਾਂ। ਇਸ ਕਰਕੇ ਸਾਨੂੰ ਵਿਸ਼ਵਾਸ ਵੀ ਆਪਣੇ ਆਪ ਉੱਪਰ ਹੀ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਕਾਮਯਾਬੀ ਪਾਉਣੀ ਬਹੁਤ ਹੀ ਔਖੀ ਨਹੀਂ ਹੈ, ਸਿਰਫ ਇਸ ਮਨ ਨੂੰ ਮੋੜਨ ਦੀ ਦੇਰ ਹੈ। ਜਿਸ ਦਿਨ ਤੁਸੀਂ ਸੋਚ ਲਿਆ ਕਿ ਤੁਸੀਂ ਇਹ ਕੰਮ ਕਰਨਾ ਹੈ ਤੇ ਨੰਬਰ ਦੋ ਤੁਸੀਂ ਉਸ ਕੰਮ ਨੂੰ ਕਰਨ ਦੇ ਲਈ, ਪੂਰਾ ਕਰਨ ਦੇ ਲਈ ਜੀ ਤੋੜ ਮਿਹਨਤ ਲਗਾ ਦਿੱਤੀ, ਤਾਂ ਉਸ ਕੰਮ ਤੱਕ ਪਹੁੰਚਣ ਲਈ ਅਤੇ ਕਾਮਯਾਬੀ ਪਾਉਣ ਦੇ ਲਈ ਤੁਹਾਨੂੰ ਕੋਈ ਵੀ ਰੁਕਾਵਟ ਪੈਦਾ ਨਹੀਂ ਹੋਵੇਗੀ, ਜਾਂ ਇਹ ਕਹਿ ਲਵੋ ਕਿ ਕੋਈ ਵੀ ਰੁਕਾਵਟ ਏਡੀ ਵੱਡੀ ਨਹੀਂ ਹੋਵੇਗੀ ਜੋ ਤੁਹਾਡੇ ਹਿੰਮਤ ਜਾਂ ਹੌਸਲੇ ਨੂੰ ਰੋਕ ਸਕੇ। ਸੋ ਆਪਣੇ ਆਪ ਉੱਤੇ ਵਿਸ਼ਵਾਸ ਕਰੋ, ਆਪਣੇ ਆਪ ਨੂੰ ਪਿਆਰ ਕਰੋ, ਮਿਹਨਤੀ ਬਣੋ ਅਤੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰੋ। ਸ਼ੁਕਰੀਆ।